ਮਿੰਟੂ ਜੀ, ਦਿੱਲੀ ਜਾਂਦੇ ਕਿਸਾਨਾਂ ਦੀ ਸੁਰੱਖਿਆ ਫੋਰਸਾਂ ਦੇ ਨਾਲ ਕੋਈ ਭਿਆਨਕ ਟਾਕਰਿਆਂ ਦੀਆਂ ਜਿਹੜੀਆਂ ਵੀਡੀਓਜ਼ ਆ ਰਹੀਆਂ ਨੇ ਜੀ, ਡਰੋਨਜ਼ ਰਾਹੀਂ ਕਹਿੰਦੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਹੋਰ ਕੀ ਅਪਡੇਟਸ ਨੇ ਜੀ ਉਧਰੋਂ?
ਦੇਖੋ ਬਿਲਕੁਲ ਤਾਂ ਮੈਂ ਤੁਹਾਡੀ ਸਿਫਤ ਕਰੂੰਗਾ ਇਸ ਮਾਮਲੇ ਦੇ ਵਿੱਚ ਕਿ ਮੈਂ ਜਿਹੜੀ ਗੱਲ ਕਹਿਣੀ ਸੀ ਤੁਸੀਂ ਉੱਥੋਂ ਗੱਲ ਸ਼ੁਰੂ ਕੀਤੀ ਆ ਕਿ ਅਸਲ ਦੇ ਵਿੱਚ ਜੇ ਅੱਜ ਦਾ ਦਿਨ ਆਪਾਂ ਵੇਖੀਏ, ਭੇੜ ਤਾਂ ਹੋਣੇ ਸੁਭਾਵਿਕ ਹੀ ਸੀਗੇ ਤੇ ਕਿਸਾਨਾਂ ਦੇ ਭੇੜ ਅਕਸਰ ਹੁੰਦੇ ਹੀ ਆ, ਬੈਰੀਕੇਡਿੰਗ ਟੁੱਟਦੀ ਹੁੰਦੀ ਆ, ਅੜਦੀ ਨਹੀਂ ਹੁੰਦੀ ਕਿਸਾਨਾਂ ਅੱਗੇ।
ਹੂੰ ਹੂੰ
ਪਰ ਅੱਜ ਜੇ ਤੁਸੀਂ ਵੇਖੋਗੇ 7 ਘੰਟੇ ਲਗਾਤਾਰ ਭੇੜ ਹੋਇਆ ਸ਼ੰਭੂ, ਪਰ ਕਿਸਾਨ ਉਸ ਬੈਰੀਕੇਡਿੰਗ ਤੋਂ ਅੱਗੇ ਨਹੀਂ ਜਾ ਸਕੇ ਜਿਹੜੀ ਕਿ ਇਹਨਾਂ ਨੇ 3-4 ਦਿਨ ਪਹਿਲਾਂ ਹੀ ਕਰ ਦਿੱਤੀ ਸੀਗੀ।
ਜੀ, ਹੂੰ ਹੂੰ
ਇਹ ਸਾਫ਼ ਹੈ ਕਿ ਜਿਸ ਤਰ੍ਹਾਂ ਪੈਰਾਮਿਲਟਰੀ ਫੋਰਸਸ, ਜਿਸ ਤਰ੍ਹਾਂ ਡਰੋਨ, ਇਹ ਸਾਰੀਆਂ ਚੀਜ਼ਾਂ ਆਈਆਂ, ਤਾਂ ਮੈਨੂੰ ਐਂ ਲੱਗਦਾ ਕਿ ਖੱਟਰ ਦਾ ਨਾਂ ਉੱਥੇ ਮਜ਼ਬੂਤੀ ਜੋ ਕਿਲਾਬੰਦੀ ਨੂੰ ਦਿੱਤੀ ਗਈ ਆ ਉਹ ਸਾਰੀ ਮੋਦੀ ਹੋਰਾਂ ਵੱਲੋਂ ਹੀ ਦਿੱਤੀ ਗਈ ਆ, ਯਾਨੀ ਸੈਂਟਰਲ ਗਵਰਨਮੈਂਟ ਵੱਲੋਂ।
ਹੂੰ ਹੂੰ
ਤਾਂ ਜਿਹੜਾ ਤੁਸੀਂ ਡਰੋਨ ਦਾ ਜ਼ਿਕਰ ਕਰ ਰਹੇ ਹੋ ਨਾ, ਅਸਲ ਦੇ ਵਿੱਚ ਜੇ ਕਿਸਾਨ ਅੱਜ ਇਸ ਬੈਰੀਕੇਡ ਦੇ ਉਰਲੇ ਪਾਸੇ ਰਹਿ ਗਏ ਆ, ਉਹਦਾ ਵੱਡਾ ਇੱਕ ਕਾਰਨ ਡਰੋਨ ਹੈ, ਕਿਉਂਕਿ ਬਾਕੀ ਸਾਰੀਆਂ ਚੀਜ਼ਾਂ ਦੇ ਤਜਰਬੇ ਆ ਕਿਸਾਨਾਂ ਨੂੰ, ਲੀਡਰਾਂ ਨੂੰ ਵੀ ਤਜਰਬੇ ਆ ਕਿ ਭੇੜ ਹੋਣਾ, ਉਸ ਭੇੜ ਚੋਂ ਆਪਾਂ ਕਿੱਦਾਂ ਨਿਕਲਣਾ, ਉਹ ਸਾਰਾ ਰਣਨੀਤੀ ਦਾ ਹਿੱਸਾ ਹੁੰਦਾ ਹੈ।
ਜੀ, ਹੂੰ ਜੀ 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 ਹੂੰ ਹੂੰ ਹੂੰ
ਟਰੈਕਟਰ ਬਹੁਤ ਵੱਡੇ ਸੀ, ਸਭ ਕੁਛ ਮਸ਼ੀਨਰੀ, ਹੌਸਲਾ ਸਭ ਕੁਛ ਸੀ, ਪਰੰਤੂ ਹੁੰਦਾ ਕੀ ਹੈ ਕਿ ਜਿਵੇਂ ਹੀ ਅੱਗੇ ਵਧਦੇ ਆ, ਹਾਲਾਂਕਿ ਦੋ ਥਾਵਾਂ ਤੋਂ ਬੈਰੀਕੇਡ ਤੋੜੇ ਵੀ ਗਏ, ਪਰ ਉਹਨਾਂ ਦੀ ਕਿਲ੍ਹੇਬੰਦੀ ਬਹੁਤ ਮਜ਼ਬੂਤ ਸੀਗੀ।
ਹੂੰ ਹੂੰ
ਹੁੰਦਾ ਕੀ ਹੈ ਕਿ ਜਿਵੇਂ ਹੀ ਅੱਗੇ ਜ਼ਿਆਦਾ ਜੁੜ ਕੇ ਜਾਂਦੇ ਸੀਗੇ ਨੌਜਵਾਨ, ਤਾਂ ਉਹ ਉੱਤੋਂ ਯਾਨੀ ਡਰੋਨ ਤੋਂ ਆ ਜਿਹੜੇ ਅਥਰੂ ਗੈਸ ਹੁੰਦੇ ਆ ਉਹ ਡੇਗ ਦਿੰਦੇ ਸੀਗੇ। ਉਹ ਜਿਵੇਂ ਡਿੱਗਦਾ ਵਿੱਚ ਤਿਵੇਂ ਭਾਜੜ ਪੈ ਜਾਂਦੀ, ਮਤਲਬ ਕਿ 150 ਜਾਂਦੇ ਤਾਂ ਫਿਰ ਉੱਤੋਂ ਡਰੋਨ ਭੇਜਦੇ, ਉਹ ਫਿਰ ਥੱਲੇ ਗਰਾਉਂਦਾ ਡੇਗਦਾ, ਤਾਂ ਨਾਲ ਦੀ ਨਾਲ ਲੋਕ ਭੱਜ ਵਗਦੇ।
ਜੀ, ਹੂੰ ਹੂੰ ਜੀ
ਤੇ ਫਿਰ ਇਸੇ ਦਰਮਿਆਨ ਇਹ ਵੀ ਸੀਗਾ ਕਿ ਨਾਲ ਉਹ ਰਬੜ ਦੀਆਂ ਗੋਲੀਆਂ ਚਲਾ ਰਹੇ ਸੀਗੇ, ਲਾਠੀ ਚਾਰਜ ਵੀ ਹੋਇਆ, ਖਨੌਰੀ ਵਾਲੀ ਸਾਈਡ ਲਾਠੀ ਚਾਰਜ ਹੋ ਗਿਆ।
ਜੀ,
ਤਾਂ ਕੁੱਲ ਮਿਲਾ ਕੇ ਸ਼ਾਮ ਤੱਕ ਇਹ ਖਬਰ ਆ ਰਹੀ ਸੀਗੀ ਵਿਜੇ ਜੀ ਕਿ ਤਕਰੀਬਨ 60 ਤੋਂ 100 ਜਿਹੜਾ ਕਿਸਾਨ ਆ ਉਹ ਇੰਜਰਡ ਹੈ ਇਸ ਵੇਲੇ, ਬਹੁਤ ਵੱਡੀ ਗਿਣਤੀ ਆ।
ਹੂੰ ਹੂੰ ਜੀ
ਤੇ ਦੂਸਰੇ ਪਾਸੇ ਉਹ ਜੇ ਦੇਖੀਏ ਤਾਂ ਹਾਲੇ ਵੀ ਉੱਥੇ ਉਹੀ ਤਾਕਤ ਆ, ਉਹੀ ਕਹਿ ਲਓ ਕਿ ਡਰੋਨ ਸ਼ਰੋਨ ਸਭ ਕੁਛ ਉਹੀ ਆ। ਇੱਕ ਵਾਰੀ ਤਾਂ ਹੁਣ ਜਿਵੇਂ ਉਹ ਪੁਰਾਣੇ ਸਮਿਆਂ ਦੇ ਵਿੱਚ ਯੁੱਧ ਖਤਮ ਹੋ ਜਾਂਦੇ ਸੀ ਨਾ ਦਿਨ ਢਲਦਿਆਂ ਹੀ, ਇੱਕ ਵਾਰੀ ਦੋਨਾਂ ਪਾਸਿਆਂ ਤੋਂ ਫੌਜਾਂ ਜਿਹੜੀਆਂ ਵਿਸ਼ਰਾਮ ਦੀ ਮੁਦਰਾ 'ਚ ਚਲੇ ਗਈਆਂ ਨੇ, ਪਰੰਤੂ ਸਵੇਰ ਹੋਏਗਾ, ਕਿਸਾਨ ਆਗੂਆਂ ਦਾ ਕਹਿਣਾ ਕਿ ਅਸੀਂ ਜਾਣਾ ਹੀ ਜਾਣਾ ਦਿੱਲੀ, ਚਾਹੇ ਕੁਝ ਵੀ ਹੋ ਜਾਵੇ ਅਸੀਂ ਜਾਣਾ ਹੀ ਜਾਣਾ, ਰੁਕਾਂਗੇ ਨਹੀਂ ਤੇ ਨਾ ਹੀ ਇਹ ਰੋਕ ਸਕਦੇ ਆ।
ਜੀ, ਜੀ, ਹੂੰ
ਤਾਂ ਯਾਨੀ ਸਵੇਰ ਚੜ੍ਹੇਗੀ, ਜਿਵੇਂ ਹੀ ਇੰਡੀਆ ਦੇ ਵਿੱਚ ਸਵੇਰ ਚੜ੍ਹੇਗੀ ਭੀੜ ਉੱਥੇ ਫੇਰ ਤੈਅ ਆ।
ਜੀ।
ਖਨੌਰੀ ਵੀ ਹੋਣਾ ਤੈਅ ਹੈ, ਖਨੌਰੀ ਅੱਜ ਵੀ ਲਾਠੀ ਚਾਰਜ ਹੋਇਆ। ਤਾਂ ਹੁਣ ਹੋ ਕੀ ਰਿਹਾ ਕਿ ਕੁਛ ਹਰਿਆਣੇ ਦੇ ਵਿੱਚੋਂ ਵੀ ਲਾਮਬੰਦੀ ਹੋਣੀ ਸ਼ੁਰੂ ਹੋ ਗਈ ਆ ਕਿ ਆਓ ਆਪਾਂ ਪਿੱਛੋਂ ਪਈਏ, ਉਹ ਉੱਧਰੋਂ ਆਉਣ ਤੇ ਇਹਨਾਂ ਨੂੰ ਧੱਕ ਧਕਾ ਕੇ ਪਾਸੇ ਕਰਕੇ ਤੇ ਦਿੱਲੀ ਨੂੰ ਚੱਲੀਏ।
ਹੂੰ ਹੂੰ
ਤਾਂ ਉਹ ਲਾਮਬੰਦੀ ਕਿੰਨੀ ਮਜ਼ਬੂਤ ਹੁੰਦੀ ਹੈ, ਕਿਉਂਕਿ ਉੱਥੇ 7 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਬੰਦ ਕਰ ਰੱਖਿਆ ਨੇ, ਪੁਲਿਸ ਫੋਰਸਿਸ ਜਾਂ ਹੋਰ ਜਿਹੜੀਆਂ ਫੋਰਸਿਸ ਨੇ ਜਿਹੜੀਆਂ, ਤਾਂ ਉਹ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਮੁਨਿਆਦੀ ਕਰ ਰਹੀਆਂ ਨੇ ਕਿ ਕਿਸੇ ਨੇ ਜਾਣਾ ਨਹੀਂ ਹੈ, ਜੇ ਕੋਈ ਜਾਏਗਾ ਉਹਦਾ ਪਾਸਪੋਰਟ ਰੱਦ ਕਰ ਦਿੱਤਾ ਜਾਊਗਾ, ਉਹਦਾ ਕੋਈ ਬੱਚਾ ਜਿਹਦਾ ਪੜ੍ਹਦਾ ਉਹਦੀ ਡਿਗਰੀ ਰੋਕ ਦਿੱਤੀ ਜਾਊਗੀ।
ਹੂੰ
ਇਸ ਤਰ੍ਹਾਂ ਇਹ ਸਾਰਾ ਕੁਝ ਚੱਲ ਰਿਹਾ। ਤਾਂ ਇਸ ਦਰਮਿਆਨ ਜਿਹੜਾ ਲਾਂਘਾ ਟਾਪਾ ਹੈ ਉਹ ਬੰਦ ਹੈ ਹਾਈਵੇਜ਼ ਦਾ, ਤੇ ਜਿਹੜੀ ਕਹਿ ਲਓ ਕਿ ਏਅਰ ਟਿਕਟ ਆ ਅੰਮ੍ਰਿਤਸਰ ਤੋਂ ਦਿੱਲੀ, ਉਹ ਤਕਰੀਬਨ 5-6 ਗੁਣਾ ਜ਼ਿਆਦਾ ਮਹਿੰਗੀ ਹੋ ਗਈ ਆ ਇਹਨਾਂ ਦਿਨਾਂ ਦੇ ਵਿੱਚ।
ਹੂੰ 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 ਅਸੀਂ ਕੱਲ੍ਹ ਹੀ ਗੱਲ ਕਰਦੇ ਸੀ ਮਿੰਟੂ ਜੀ।
ਸੋ ਇਹ ਇੱਕ ਖਬਰ ਜਿਹੜੀ ਹੈ ਬੜੀ ਜੀ ਉਹ ਹੋ ਹੀ ਜਾਣਾ ਸੀ ਨਾ, ਸੁਭਾਵਿਕ ਹੈ ਕਿ ਜਿਹੜੇ ਰਸਤੇ ਆ, ਜਿੱਦਾਂ ਚਾਹੇ ਕਰਨਾਲ ਵਾਲੀ ਸਾਈਡ ਤੋਂ ਆਪਾਂ ਦੇਖਦੇ ਹਾਂ ਜਾਂ ਇੱਧਰੋਂ ਹੁਣ ਸਾਡੇ ਇਸ ਏਰੀਏ ਥਾਣੀ ਵੀ ਬਹੁਤ ਆਵਾਜਾਈ ਆ ਸਰਸਾ ਸਾਰ, ਤਾਂ ਇਹ ਵੀ ਇੱਕ ਤਰ੍ਹਾਂ ਨਾਲ ਬੰਦ ਕੀਤਾ ਪਿਆ।
ਹੂੰ
ਜਿਹੜੇ ਮੇਨ ਰਸਤੇ ਸੀਗੇ ਜਿੱਥੋਂ ਆਪਣਾ ਬਹੁਤ ਜ਼ਿਆਦਾ ਟ੍ਰੈਫਿਕ ਗੁਜ਼ਰਦਾ ਹੈ, ਚੰਡੀਗੜ੍ਹ ਤੋਂ ਦਿੱਲੀ ਨੂੰ ਲਾ ਲਓ ਜਾਂ ਲੁਧਿਆਣੇ ਤੋਂ ਦਿੱਲੀ ਨੂੰ ਲਾ ਲਓ ਜਾਂ ਇੱਧਰੋਂ ਥੱਲੇ ਨੂੰ ਤੁਰੇ ਆਓ, ਤਾਂ ਉਹ ਸਾਰੇ ਰਸਤੇ ਜਿਹੜੇ ਉਹ ਬੰਦ ਕਰ ਦਿੱਤੇ ਗਏ ਨੇ।
ਹੂੰ
ਤਾਂ ਇਸ ਕਰਕੇ ਉਹ ਟਿਕਟ ਜਿਹੜੀ ਆ ਉਹ ਮਹਿੰਗੀ ਹੋ ਗਈ ਆ, ਤੇ ਉੱਦਾਂ ਖੱਜਲ ਖੁਆਰੀ ਵੀ ਬਹੁਤ ਜ਼ਿਆਦਾ, ਜਿਹੜੇ ਲੋਕ ਸੜਕੀ ਮਾਰਗ ਰਾਹੀਂ ਸਫ਼ਰ ਤੈਅ ਕਰ ਰਹੇ ਆ ਉਹਨਾਂ ਵਾਸਤੇ ਤੇ ਬਹੁਤ ਵੱਡੀ ਵਿਪਤਾ ਹੈ।
ਹੂੰ ਮਿੰਟੂ ਜੀ, ਬਹੁਜਨ ਸਮਾਜ ਪਾਰਟੀ ਨੇ ਇੱਕ ਐਲਾਨ ਕੀਤਾ, ਵੱਡਾ ਐਲਾਨ ਕੀਤਾ ਤੇ ਕੀਤਾ ਵੀ ਬੜੇ ਡਰਾਮੈਟਿਕ ਅੰਦਾਜ਼ ਦੇ ਵਿੱਚ, ਬੜਾ ਨਾਟਕੀ ਢੰਗ ਅਪਣਾਇਆ। ਕੀ ਵੇਰਵਾ ਜੀ?
ਦੇਖੋ, ਉਹਨਾਂ ਨੇ ਕਿਹਾ ਕਿ ਅਕਾਲੀਆਂ ਦੇ ਨਾਲੋਂ ਸਾਡੀ ਟੁੱਟ ਗਈ।
ਹੂੰ ਹੂੰ ਹੂੰ
ਇੱਕੋ ਇੱਕ ਗੱਲ ਆ, ਤੇ ਕਮਾਲ ਦੀ ਗੱਲ ਆ ਕਿ ਵੇਖੋ ਟੁੱਟ ਕੇ ਥੋੜੇ ਦਿਨ ਪਹਿਲਾਂ ਤਾਂ ਜੁੜੀ ਸੀਗੀ, ਜਦੋਂ ਆਪ ਹੀ ਬਸਪਾ ਵਾਲਿਆਂ ਨੇ ਕਹਿ ਦਿੱਤਾ ਕਿ ਹਾਥੀ ਤਾਂ ਬਾਈ ਖੁੱਲ੍ਹ ਕੇ ਇਕੱਲਾ ਹੀ ਚੱਲੂਗਾ ਹੁਣ।
ਜੀ। ਹੂੰ
ਤੇ ਫਿਰ ਬਾਅਦ ਦੇ ਵਿੱਚ ਕੁਛ ਘੰਟਿਆਂ ਬਾਅਦ ਕਹਿੰਦੇ ਜੀ ਕਿ ਨਹੀਂ ਨਹੀਂ, ਸਾਡਾ ਸਮਝੌਤਾ ਹੋ ਗਿਆ, ਅਸੀਂ ਰਲ ਕੇ ਫਿਰ ਚੱਲਾਂਗੇ।
ਹੂੰ
ਫਿਰ ਚਰਚਾਵਾਂ ਚੱਲ ਪਈਆਂ, ਜਿਹਦਾ ਆਪਾਂ ਵੀ ਜ਼ਿਕਰ ਕੀਤਾ ਸੀਗਾ ਕਿ ਅਕਾਲੀ ਵਾਪਸ ਜਾ ਰਹੇ ਨੇ ਭਾਜਪਾ ਦੇ ਕੋਲ।
ਜੀ।
ਫਿਰ ਜਦੋਂ ਚਰਚਾਵਾਂ ਚੱਲੀਆਂ ਤੇ ਅਕਾਲੀ ਕਹਿੰਦੇ ਕਿ ਨਹੀਂ ਨਹੀਂ, ਅਸੀਂ ਤੇ ਯਾਰ ਹਾਥੀ ਤੇ ਹੀ ਸਵਾਰ ਆ, ਤੁਹਾਨੂੰ ਕਿਹਨੇ ਕਹਿਤਾ? ਹੁਣ ਖਬਰ ਇਹ ਆ ਰਹੀ ਆ ਕਿ ਇਹਨਾਂ ਨੇ ਅੱਜ ਸ਼ਾਮੀ ਕਹਿ ਦਿੱਤਾ ਕਿ ਸਾਡੀ ਟੁੱਟੀ ਆ ਬਾਈ, ਅਸੀਂ ਨਹੀਂ ਚੱਲ ਸਕਦੇ ਨਾਲ, ਬਸ ਬਾਈ ਅਸੀਂ ਨਹੀਂ ਹੁਣ ਆਪਦਾ ਹਾਥੀ ਤੁਹਾਨੂੰ ਨਹੀਂ ਦੇ ਸਕਦੇ, ਸਿੱਧਾ ਸਾਫ਼ ਜਵਾਬ ਆ।
ਹੂੰ ਹੂੰ
ਤਾਂ ਇਹ ਨਾਤਾ ਜਿਹੜਾ ਤੋੜਿਆ ਗਿਆ, ਜਿਹੜਾ ਇਹ ਗੱਠਜੋੜ ਤੋੜ ਦਿੱਤਾ ਗਿਆ, ਉਹਦੇ ਪਿੱਛੇ ਕਾਰਨ ਕੀ ਰਹੇ ਹੋਣਗੇ? ਤਾਂ ਕਾਰਨ ਜਿਹੜੇ ਨਜ਼ਰ ਆ ਰਹੇ ਆ, ਜਿਹੜੀ ਆਪਾਂ ਚਰਚਾ ਕਰ ਰਹੇ ਸੀਗੇ 2-3 ਦਿਨ ਤੋਂ ਕਿ ਅਕਾਲੀ ਸ਼ਾਇਦ ਹੋ ਸਕਦਾ ਅੱਜ ਐਲਾਨ ਹੀ ਕਰ ਦਿੰਦੇ, ਪਰ ਮਸਲੇ ਦੋ ਵਿਗੜੇ ਪਏ।
ਜੀ। ਹੂੰ ਹੂੰ
ਮਸਲੇ ਦੋ ਕੀ ਆ ਕਿ ਇੱਕ ਤੇ ਪ੍ਰਦੀਪ ਕਲੇਰ ਦੀ ਜਿਹੜੀ ਗ੍ਰਿਫਤਾਰੀ ਆ ਉਹ ਬਹੁਤ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਭਮੀਰੀ ਘੁਮਾਉਣ ਵਾਲੀ ਆ।
ਜੀ।
ਦੂਜੇ ਪਾਸੇ ਕੀ ਚੱਲਦਾ ਪਿਆ? ਦੂਜੇ ਪਾਸੇ ਚੱਲ ਪਿਆ ਕਿਸਾਨ ਅੰਦੋਲਨ।
ਤੇ ਤੁਹਾਨੂੰ ਪਤਾ ਇਹਨਾਂ ਦਾ ਤੋੜ ਵਿਛੋੜਾ ਵੀ ਕਿਸਾਨ ਅੰਦੋਲਨ ਦੇ ਚੱਲਦਿਆਂ ਹੋਇਆ ਸੀਗਾ।
ਹੂੰ ਜੀ।
ਸੋ ਇਸ ਕਰਕੇ ਇਹ ਦੋ ਜਿਹੜੇ ਘਟਨਾਕ੍ਰਮ ਨੇ ਉਹ ਕਾਫੀ ਅਹਿਮ ਨੇ। ਕੁਝ ਲੋਕਾਂ ਦਾ ਸੋਚਣਾ ਇਹ ਹੈ ਕਿ ਪ੍ਰਦੀਪ ਕਲੇਰ ਦੀ ਜਿਹੜੀ ਗ੍ਰਿਫਤਾਰੀ ਆ ਉਹ ਕਿਤੇ ਨਾ ਕਿਤੇ ਜੋੜੀ ਜਾ ਰਹੀ ਆ ਕਿ ਭਾਈ ਕਿਤੇ ਬਾਂਹ ਤਾਂ ਨਹੀਂ ਮਰੋੜੀ ਜਾ ਰਹੀ, ਕਿਉਂਕਿ ਅਯੁੱਧਿਆ ਚੋਂ ਗ੍ਰਿਫਤਾਰੀ ਹੋਣੀ।
ਹੂੰ ਜੀ।
ਫਿਰ ਇੱਕ ਅਖਬਾਰ ਨੇ ਇਹ ਵੀ ਦਾਅਵਾ ਕੀਤਾ ਕਿ ਇੱਕ ਕੇਂਦਰੀ ਮੰਤਰੀ ਨੇ ਤਾਂ ਫੋਨ ਵੀ ਕੀਤਾ ਸੀਗਾ ਕਿ ਛੱਡ ਦਿਓ ਯਾਰ, ਤੁਸੀਂ ਹਿਸਾਬ ਲਾ ਲਓ ਕੇਂਦਰੀ ਮਿਨਿਸਟਰ ਕਿਉਂ ਫੋਨ ਕਰ ਰਿਹਾ।
ਜੀ। ਜੀ ਜੀ।
ਤਾਂ ਇਹ ਸਾਰੀਆਂ ਚੀਜ਼ਾਂ ਨੂੰ ਜਦੋਂ ਜੋੜ ਕੇ ਵੇਖਿਆ ਜਾ ਰਿਹਾ ਤਾਂ ਇਹੋ ਸਿੱਟਾ ਨਿਕਲਦਾ ਕਿ ਸੁਖਬੀਰ ਸਿੰਘ ਬਾਦਲ ਕੁਝ ਦਿਨਾਂ ਦੇ ਯਾਤਰਾ ਤੋਂ ਵਿਸ਼ਰਾਮ ਲੈ ਕੇ ਚਲੇ ਗਏ ਸਨ ਦਿੱਲੀ, ਤੇ ਦਿੱਲੀ ਦੇ ਦਿਲ ਦੇ ਵਿੱਚ ਕੀ ਆ ਹੁਣ ਉਹ ਤੇ ਸਾਫ਼ ਬਾਅਦ ਚ ਹੋਣਾ ਸੀਗਾ, ਪਰ ਹਾਥੀ ਨੂੰ ਕਿਤੇ ਨਾ ਕਿਤੇ ਗੱਲ ਜਿਹੜੀ ਬੁੱਝ ਗਈ, ਉਹਨੇ ਬੁੱਝ ਲਈ ਕਿ ਭਾਈ ਦਿੱਲੀ ਦੇ ਵਿੱਚ ਤੇ ਇਹਨਾਂ ਦੇ ਦਿਲਾਂ ਦੀਆਂ ਤਾਰਾਂ ਜੁੜ ਰਹੀਆਂ, ਦੋ ਦਿਲ ਮਿਲ ਰਹੇ ਹੈ ਮਗਰ ਚੁੱਪਕੇ ਚੁੱਪਕੇ, ਤਾਂ ਭਿਣਕ ਤੇ ਪੈ ਜਾਂਦੀ ਹੈ।
ਹੂੰ ਹੂੰ ਜੀ। ਹੂੰ ਜੀ।
ਸੋ ਉਹਨਾਂ ਨੇ ਆਖਿਆ ਕਿ ਇਹਨਾਂ ਨੇ ਜੋ ਐਲਾਨ ਕਰਨਾ ਤੇ ਫਿਰ ਆਪਾਂ ਹੀ ਕਹਿ ਦਈਏ ਕਿ ਭਾਈ ਤੇਰੀ ਸਾਡੀ ਬੱਸ ਵੇ।
ਜੀ ਬਿਲਕੁਲ। ਮਿੰਟੂ ਜੀ, ਇਹ ਦੱਸਿਓ, ਰਾਜ ਸਭਾ ਦੇ ਵਿੱਚ ਇੱਕ ਮੁੱਦਾ ਉੱਠਿਆ ਵੀ ਜਿਹੜੀ ਦਿਲ ਦੀ ਗਤੀ ਰੁਕਣ ਕਰਕੇ ਮੌਤਾਂ ਹੁੰਦੀਆਂ ਨੇ, ਉਸ ਸੰਬੰਧੀ ਰਾਜ ਸਭਾ ਦੇ ਵਿੱਚ ਗੱਲ ਹੋਈ ਆ, ਕੀ ਵੇਰਵਾ ਜੀ?
ਦੇਖੋ, ਬਲਬੀਰ ਸਿੰਘ ਸੀਚੇਵਾਲ ਹੋਰੀ ਹੈ ਜਿਹੜੇ ਰਾਜ ਸਭਾ ਦੇ ਮੈਂਬਰ, ਉਹਨਾਂ ਨੇ ਮੁੱਦਾ ਚੁੱਕਿਆ ਕਿ ਹਰ ਸਾਲ ਅਚਾਨਕ ਦਿਲ ਰੁਕ ਜਾਣ ਨਾਲ, ਯਾਨੀ ਦਿਲ ਦੀ ਧੜਕਣ ਰੁਕ ਜਾਣ ਨਾਲ 10 ਲੱਖ ਮੌਤਾਂ ਹੁੰਦੀਆਂ ਨੇ।
ਹੂੰ
ਤੇ ਉਹਨਾਂ ਨੇ ਇਸ ਸਦਨ ਦੇ ਵਿੱਚ ਮੰਗ ਕੀਤੀ ਹੈ ਕਿ ਇਹਨਾਂ ਮੌਤਾਂ ਦੀ ਦਰ ਨੂੰ ਘਟਾਉਣ ਵਾਸਤੇ BLS, ਜਿਹਨੂੰ ਬੇਸਿਕ ਲਾਈਫ ਸਪੋਰਟ ਆਪਾਂ ਕਹਿੰਦੇ ਕਿ ਤਕਨੀਕ ਦੀ ਟ੍ਰੇਨਿੰਗ ਜਿਹੜੀ ਆ ਉਹ ਵਿੱਦਿਅਕ ਅਦਾਰਿਆਂ 'ਚ ਲਾਜ਼ਮੀ ਕੀਤੀ ਜਾਵੇ। ਇਹਨਾਂ ਨੇ ਅੰਕੜਾ ਰੱਖਿਆ।
ਹੂੰ
ਵੇਖੋ, ਇਹ ਕੁਛ ਵੀ ਆ, ਕਿਸੇ ਵੀ ਪਾਰਟੀ ਤੋਂ ਹੋਣ, ਪਰ ਇਸ ਤਰ੍ਹਾਂ ਦੇ ਸਮਾਜਿਕ ਮੁੱਦੇ ਜਾਂ ਪੰਜਾਬੀ ਨਾਲ ਜੁੜੇ ਮੁੱਦੇ ਜ਼ਰੂਰ ਚੁੱਕਦੇ ਆ।
ਹੂੰ
ਇਹ ਗੱਲ ਵੀ ਬਿਲਕੁਲ ਸਾਫ਼ ਹੈ, ਸਾਡੇ ਇੱਥੇ ਤੇ ਦਿਲ ਦਾ ਮਾਮਲਾ ਕਾਫੀ ਖਰਾਬ ਆ।
ਹੂੰ
ਆ ਪਿਛਲੇ ਦਿਨੀ ਇੱਕ ਖਬਰ ਆਈ ਸੀਗੀ ਵਿਜੇ ਜੀ, ਤੁਸੀਂ ਵੀ ਹੈਰਾਨ ਹੋਵੋਗੇ ਕਿ 5 ਸਾਲ ਦੀ ਬੱਚੀ ਇਸੇ ਤਰ੍ਹਾਂ ਹਾਰਟ ਫੇਲ, ਆਪਾਂ ਤੇ ਇੱਕੋ ਹੀ ਸ਼ਬਦ ਇਸਤੇਮਾਲ ਕਰਦੇ ਹਾਂ ਨਾ ਕਿ ਜੀ ਹਾਰਟ ਫੇਲ ਹੋ ਗਿਆ, ਤਾਂ ਯਾਨੀ 5 ਸਾਲ ਦੀ ਬੱਚੀ ਨੂੰ ਵੀ ਦਿਲ ਦਾ ਦੌਰਾ ਪਿਆ, ਕੁਛ ਐਸਾ ਹੋਇਆ।
ਹੂੰ ਜੀ ਜੀ ਜੀ। ਹੂੰ ਹੂੰ
ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਅੰਕੜਾ। ਤੁਸੀਂ ਅੰਦਾਜ਼ਾ ਲਾ ਲਓ ਕਿਸੇ ਮੁਲਕ ਦੇ ਵਿੱਚ 10 ਲੱਖ 1 ਮਿਲੀਅਨ ਹੋ ਗਿਆ, ਬਹੁਤ ਵੱਡਾ ਅੰਕੜਾ ਹੈ।
ਹਾਂਜੀ ਹਾਂਜੀ ਬਿਲਕੁਲ।
ਤਾਂ ਇਹ ਉਹ ਕੁਛ ਮਤਲਬ ਕਿ ਅੰਕੜੇ ਨੂੰ ਘਟਾਉਣ ਦਾ ਸੁਝਾਅ ਦੇ ਰਹੇ ਆ ਕਿ ਇਹਨਾਂ ਚੀਜ਼ਾਂ ਦੇ ਰਾਹੀਂ ਐਟਲੀਸਟ ਅਸੀਂ ਕੋਈ 2-2.5 ਲੱਖ ਗਿਣਤੀ ਤੇ ਘੱਟ ਕਰੀਏ ਨਾ, ਕੋਈ ਮਾੜੀ ਗੱਲ ਨਹੀਂ, ਅੰਕੜਾ ਤੇ ਘੱਟ ਹੋਣਾ ਚਾਹੀਦਾ।
ਹੂੰ ਜੀ।
ਜਦੋਂ ਅਸੀਂ ਸੜਕੀ ਹਾਦਸਿਆਂ ਦੀ ਗੱਲ ਕਰਦੇ ਹਾਂ ਕਿ ਇੰਡੀਆ 'ਚ ਯਾਰ 4 ਲੱਖ ਤੋਂ ਉੱਤੇ ਬੰਦਾ ਮਰ ਜਾਂਦਾ, ਪੰਜਾਬ ਦੇ ਵਿੱਚ 4000 ਤੋਂ ਬੰਦਾ ਉੱਤੇ ਮਰ ਜਾਂਦਾ, ਤੇ ਅਸੀਂ SSF ਤਿਆਰ ਕੀਤੀ ਆ।
ਹੂੰ
ਤਾਂ ਜਿਨ੍ਹਾਂ ਰੋਗਾਂ ਦੇ ਨਾਲ ਲੱਖਾਂ ਬੰਦੇ ਮਰ ਰਹੇ ਨੇ ਉਹਨਾਂ ਤੇ ਵਿਚਾਰ ਕਿਉਂ ਨਹੀਂ ਕੀਤਾ ਜਾਂਦਾ?
ਜੀ।
ਇਹਨਾਂ ਦੀ ਗੱਲ ਸੋਹਣੀ ਆ, ਚੰਗੀ ਗੱਲ ਆ। ਵੈਸੇ ਉੱਦਾਂ ਦਿਲ ਦਾ ਮਾਮਲਾ ਜਿਹੜਾ ਨਾ ਉਹ ਆਪ ਹੀ ਸੰਭਾਲ ਲਵੇ ਵਿਜੇ ਜੀ ਤਾਂ ਅੱਛਾ ਬੰਦਾ, ਆਪ ਹੀ ਸੰਭਾਲੇ।
ਹੂੰ ਹੂੰ ਬਿਲਕੁਲ।
ਦਿਲ ਦੀ ਕੇਅਰ ਕਰਨੀ ਅੱਜ ਕੱਲ੍ਹ ਨਾ ਬਹੁਤ ਜ਼ਰੂਰੀ ਹੈ। ਕੁਛ ਲੋਕ ਤੇ ਕਹਿੰਦੇ ਨਾ ਕਿ ਦਿਲ ਜਾ ਜਾਵੇ ਦਿਲ ਦਿੱਤਾ ਤੈਨੂੰ, ਉਹ ਦਿਲ ਕਿਸੇ ਨੂੰ ਦੇਣਾ ਚਲੋ ਵੱਖਰੀ ਗੱਲ ਆ, ਪਰ ਆਪਦੇ ਦਿਲ ਦੀ ਸੰਭਾਲ ਆਪ ਹੀ ਕਰੋ।
ਹੂੰ
ਖਾਣ ਪਾਣ, ਲਾਈਫ ਸਟਾਈਲ ਬੰਦੇ ਦਾ, ਜੋ ਨੀਂਦ ਆ, ਇਹ ਸਾਰੀਆਂ ਚੀਜ਼ਾਂ ਦਾ ਜੇ ਤੁਸੀਂ ਧਿਆਨ ਰੱਖੋਗੇ ਅਤੇ ਨਹੀਂ ਤਾਂ ਬਹੁਤ ਔਖਾ ਹੈ।
ਹੂੰ
ਇਹ ਸਾਰਾ ਕੁਛ ਜਿਹੜਾ ਨਾ ਬਹੁਤ ਤੇਜ਼ੀ ਨਾਲ ਮਾਰ ਰਿਹਾ ਬੰਦਿਆਂ ਨੂੰ।
ਹੂੰ ਜੀ। ਮਿੰਟੂ ਜੀ, ਕੀ ਕੀ ਖਬਰ ਆ ਰਹੀ ਹੈ ਜੀ? UK ਦੇ ਵਿੱਚੋਂ ਫਿਰੌਤੀ ਦੀ ਮੰਗ ਹੋਈ, ਪੰਜਾਬ ਦੇ ਵਿੱਚੋਂ ਪਿਓ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਕਹਾਣੀ ਹੈ ਜੀ ਇਹ?
ਇਹ ਕਹਾਣੀ ਉਹੀ ਹੈ ਕੁਛ ਜਿਵੇਂ ਇੱਥੇ ਤੁਹਾਡੇ ਉਹ ਬੈਠੇ ਨਹੀਂ ਹੁੰਦੇ ਤਸਵੀਰਾਂ ਦੇ ਵਿੱਚ, ਮੁੜ ਕੇ ਉਹ ਕੇਸ ਵੀ ਉੱਦਾਂ ਹੀ ਖਿਲਰੇ ਜਿਹੇ ਹੁੰਦੇ ਆ, ਕਿੰਨਾ ਦੁੱਖ ਹੁੰਦਾ।
ਜੀ। ਓ ਅੱਛਾ, ਹਾਂ ਸਮਝ ਗਿਆ ਮੈਂ। ਜੀ। ਹੂੰ
ਇਹ ਤੁਹਾਡੇ ਜਿਹੜੀ ਕੈਨੇਡੀਅਨ ਪੁਲਿਸ ਆ ਮੁੜ ਕੇ ਉਹ ਦਸਤਾਰ ਵੀ ਨਹੀਂ ਪਹਿਨਣ ਦਿੰਦੀ।
ਜੀ।
ਖੈਰ ਗੱਲ ਇਹ ਆ ਕਿ ਬਈ ਇਹ ਸਾਰਾ ਕੁਛ ਜਿਹੜਾ ਹੈ ਨਾ ਉਹ ਸ਼ਾਰਟਕੱਟ ਦੇ ਰੂਪ ਦੇ ਵਿੱਚ ਜਿਹੜਾ ਸਾਹਮਣੇ ਆਉਂਦਾ ਹੈ।
ਹੂੰ
ਇਸ ਕਹਾਣੀ ਦਾ ਜਿਹੜਾ ਕੋਈ ਪਾਤਰ ਹੈ ਉਹ UK ਦੇ ਵਿੱਚ ਆ।
ਹੂੰ ਹੂੰ
ਉਹਨੇ ਕਿਸੇ ਨੂੰ ਫੋਨ ਕੀਤਾ UK 'ਚ ਬੈਠ ਕੇ, ਕੋਈ ਕਾਰੋਬਾਰੀ ਸੀਗਾ, ਚਲੋ ਪਤਾ ਹੁੰਦਾ ਕਈ ਵਾਰ ਇਲਾਕੇ ਦੇ ਵਿੱਚ ਕਿ ਇਸ ਬੰਦੇ ਦੇ ਕੋਲ ਇੰਨਾ ਕੁ ਪੈਸਾ ਆ ਤੇ ਇੰਨੇ ਕੁ ਪੈਸੇ ਦੇ ਨਾਲ ਬਈ ਇਹ ਤਾਂ ਠੀਕ ਹੈ, ਕੁਛ ਨਹੀਂ ਇਹਦਾ ਵਿਗੜਨਾ, ਸਾਨੂੰ ਦੇ ਦੂਗਾ, ਥੋੜ੍ਹਾ ਜਿਹਾ ਕੰਮਕਾਰ ਚੱਲਣਾ।
ਜੀ।
ਇਹਨੇ ਧਮਕੀ ਦਿੱਤੀ ਸੀ ਲਖਵੀਰ ਲੰਡੇ ਦੇ ਨਾਮ 'ਤੇ।
ਹੂੰ
ਇਹ ਕਾਰੋਬਾਰੀ ਸੀਗਾ ਜਲੰਧਰ ਦਾ, ਕਿ 2 ਕਰੋੜ ਰੁਪਈਆ ਦੇ ਦੇ ਨਹੀਂ ਤੇ ਫਿਰ ਆਪਣਾ ਅੰਜਾਮ ਤੂੰ ਭੁਗਤੀ।
ਹੂੰ
ਉਸ ਤੋਂ ਬਾਅਦ ਹੁੰਦਾ ਕਿ ਹੁਣ ਦੇਖੋ ਪੰਜਾਬ ਪੁਲਿਸ ਕੋਲ ਨਾ ਇਹ ਜਿਹੜੀ ਹੁੰਦੀ ਆ ਅੱਜ ਕੱਲ੍ਹ ਤਕਨੀਕ ਇਸ ਤਰ੍ਹਾਂ ਦੇ ਕ੍ਰਾਈਮ ਨਾਲ ਨਜਿੱਠਣ ਵਾਲੀ, ਉਹ ਕਾਫੀ ਹੈ।
ਜੀ।
ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ ਕਿ ਇਨਪੁਟ ਸਾਂਝੀ ਹੁੰਦੀ ਆ, ਵੈਸੇ ਵੀ ਇਹਨਾਂ ਨੇ ਹੁਣ ਕਾਫੀ ਸਾਈਬਰ ਕ੍ਰਾਈਮ ਦੇ ਨਾਲ ਨਜਿੱਠਣ ਵਾਸਤੇ ਕਾਫੀ ਤਕਨੀਕ ਜਿਹੜੀ ਆ ਉਹ ਹਾਈਟੈਕ ਕਰੀ ਹੋਈ ਆ।
ਹੂੰ ਹੂੰ ਹੂੰ
ਇਹਨਾਂ ਨੇ ਫਿਰ ਟਰੇਸ ਕੀਤਾ ਮਾਮਲਾ, ਤਾਂ ਉਹਦੇ ਵਿੱਚ ਹੁਣ ਇਹਦੇ ਬਾਪ ਨੂੰ ਵੀ ਫੜ ਲਿਆ ਜਿਹੜਾ ਹੁਸ਼ਿਆਰਪੁਰ ਰਹਿੰਦਾ ਸੀਗਾ।
ਹੂੰ ਹੂੰ
ਮਤਲਬ ਕਿ ਇਹ ਆ ਕਿ ਉਹ ਤੇ ਹੁਣ ਜਦੋਂ ਇੱਥੇ ਆਏਗਾ ਉਦੋਂ ਗ੍ਰਿਫਤਾਰੀ ਹੋਣੀ ਆ, ਤੇ ਜਿਹੜਾ ਉਹਦਾ ਬਾਪ ਬੈਠਾ ਸੀ ਉਹਨੂੰ ਫੜ ਲਿਆ।
ਜੀ।
ਕਹਿੰਦੇ ਆ ਕਿ ਇਹਦਾ ਵੀ ਵਿੱਚ ਰੋਲ ਸੀਗਾ, ਮਤਲਬ ਕਿ ਦੋਸ਼ੀ ਭੂਆ ਪੁਲਿਸ ਦਾ ਕਿ ਹਮ ਮਸ਼ਵਰਾ ਹੋ ਕੇ ਇਹਨਾਂ ਨੇ ਸਾਰੀ ਗੋਂਦ ਗੁੰਦੀ ਆ।
ਹੂੰ ਹੂੰ
ਤੇ ਦੇਖੋ ਕਿਹੜੀ ਫਿਰੌਤੀ ਮਿਲਣੀ ਸੀਗੀ, ਕੀ ਉੱਥੇ ਨੋਟਾਂ ਦੇ ਨਾਲ ਝੋਲੇ ਭਰਨੇ ਸੀਗੇ, ਬਲਕਿ ਪਿਓ ਵੀ ਹੁਣ ਅੱਡੀਆਂ ਰਗੜੇਗਾ ਜੇਲ੍ਹ ਦੇ ਵਿੱਚ, ਤੇ ਆਪ ਸਾਰੀ ਜ਼ਿੰਦਗੀ ਇੱਥੇ ਉਹ ਜਦੋਂ ਵੀ ਉਤਰੇਗਾ ਕਿਤੇ ਤੇ ਨਾਲ ਦੀ ਨਾਲ ਉਹਨਾਂ ਨੇ ਹੱਥ ਕੜੀ ਲਾ ਲੈਣੀ ਆ।
ਹੂੰ ਜੀ।
ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਪਰ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸ਼ਾਰਟਕੱਟ ਆ, ਹਰੇਕ ਬੰਦੇ ਨੂੰ ਇਹ ਲੱਗਦਾ ਕਿ ਯਾਰ ਇਹ ਤਾਂ ਬਿਜ਼ਨਸ ਹੀ ਚੱਲਦਾ ਪਿਆ ਇੱਕ ਤਰ੍ਹਾਂ ਨਾਲ, ਜਿਵੇਂ ਉਹ ਬਿਹਾਰ 'ਚ ਅਪਹਰਨ ਉਹ ਸਾਰਾ ਕੁਝ ਚੱਲਦਾ ਹੁੰਦਾ ਸੀ ਨਾ, ਫਿਲਮ ਵੀ ਆਈ ਸੀ ਅਪਹਰਨ, ਉਹ ਇੱਕ ਇੰਡਸਟਰੀ ਬਣ ਗਈ, ਬੰਦਾ ਅਗਵਾ ਕਰੋ, ਉਹਨੂੰ ਗਾਂਹ ਵੇਚ ਦਿਓ, ਉਹ ਗਾਂਹ ਵੇਚ ਦਿਓ, ਤੇ ਕਈ ਵਾਰੀ ਜਾ ਕੇ ਲੀਡਰ ਦੀ ਕੋਠੀ 'ਚ ਸੌਦਾ ਹੋ ਜਾਂਦਾ ਸੀਗਾ।
ਹੂੰ ਜੀ ਜੀ ਜੀ। ਹੂੰ ਹੂੰ ਜੀ ਜੀ।
ਤਾਂ ਇਹੀ ਕਹਾਣੀ ਉੱਤੇ ਆ ਕਿ ਨਾਂ ਲੈ ਲਓ ਯਾਰ ਕਿਸੇ ਦਾ, ਲੱਗ ਗਿਆ ਤੀਰ ਨਹੀਂ ਤੇ ਤੁੱਕਾ ਬਣੀ ਤੋਂ ਬਣੀ ਨਹੀਂ ਤੋਂ ਅਬਦੁਲ ਗਨੀ, ਜੇ ਲੱਗ ਗਿਆ ਤੀਰ ਠੀਕ ਹੈ, ਨਹੀਂ ਤਾਂ ਤੁੱਕਾ ਹੀ ਸਹੀ।
ਹੂੰ
ਇਸ ਤਰ੍ਹਾਂ ਜੋ ਕੀਤਾ ਜਾ ਰਿਹਾ ਇਹ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਸ਼ਾਰਟਕੱਟ ਆ ਕਿ ਦਬਾ ਦਬ ਪੈਸਾ ਕਮਾ ਲਈਏ, ਤੇ ਇਸ ਚੱਕਰ ਦੇ ਵਿੱਚ ਕਈ ਵਾਰ ਗੱਡੀ ਲੀਹੋਂ ਲੱਥ ਜਾਂਦੀ ਹੈ।
ਹੂੰ ਮਿੰਟੂ ਜੀ, ਇਸ ਵੇਲੇ ਇੰਗਲੈਂਡ ਦੀ ਕ੍ਰਿਕਟ ਟੀਮ ਇੰਡੀਆ ਪਹੁੰਚੀ ਹੋਈ ਹੈ ਟੈਸਟ ਸੀਰੀਜ਼ ਖੇਡਣ ਵਾਸਤੇ, ਮੈਚ ਵਗੈਰਾ ਚੱਲ ਰਹੇ ਨੇ, ਪਰ ਇੰਗਲੈਂਡ ਦੀ ਟੀਮ ਦੇ ਕੁਝ ਖਿਡਾਰੀਆਂ ਦੇ ਵੀਜ਼ਿਆਂ ਨੂੰ ਲੈ ਕੇ ਬੜੀ ਸਮੱਸਿਆ ਆ ਰਹੀ ਹੈ। ਹੁਣ ਕਹਿੰਦੇ ਇੱਕ ਤੀਜਾ ਖਿਡਾਰੀ ਆ ਜਿਹਦੇ ਵੀਜ਼ਾ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਪਈ ਹੈ, ਕੀ ਮਾਜਰਾ ਜੀ?
ਦੇਖੋ, ਇਹ ਬਿਲਕੁਲ ਵਾਰੀ-ਵਾਰੀ ਹੋ ਰਿਹਾ, ਖਾਸ ਤੌਰ ਤੇ ਜਿਹੜੇ ਪਾਕਿਸਤਾਨੀ ਮੂਲ ਦੇ ਇੱਕ ਦੋ ਖਿਡਾਰੀ, ਉਹਨਾਂ ਦੇ ਨਾਲ ਹੀ ਦਿੱਕਤ ਆ ਰਹੀ ਹੈ।
ਹੂੰ
ਕਿਉਂ ਆ ਰਹੀ ਹੈ, ਕਾਹਤੋਂ ਆ ਰਹੀ ਹੈ, ਪਤਾ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਸ਼ਰਮਨਾਕ ਗੱਲ ਆ। ਇਹ ਰਿਹਾਨ ਨਾਂ ਦਾ ਨੌਜਵਾਨ ਜਿਹੜਾ ਇਹਨਾਂ ਦਾ ਬੌਲਰ ਆ, ਸਪਿਨਰ ਹੈ ਸ਼ਾਇਦ ਰਿਹਾਨ, ਇਸ ਸੀਰੀਜ਼ ਦੇ ਵਿੱਚ ਉਹ ਖੇਡ ਵੀ ਰਿਹਾ।
ਹੂੰ ਜੀ, ਹਾਂਜੀ ਜੀ,
ਹੋਇਆ ਕੀ ਹੈ ਕਿ ਉਹ ਤੁਹਾਨੂੰ ਪਤਾ ਹੀ ਹੈ ਨਾ, ਅੱਜ ਕੱਲ੍ਹ ਇੱਕ ਲੰਬੀ ਸੀਰੀਜ਼ ਦੇ ਵਿੱਚ ਫਿਰ ਉਹ ਮਿਡ ਸੀਰੀਜ਼ ਬ੍ਰੇਕ ਬਣ ਜਾਂਦਾ ਇੱਕ। ਉਹ ਬ੍ਰੇਕ ਲੈ ਕੇ ਗਏ ਸਨ ਸ਼ਾਇਦ ਅਬੂ ਧਾਬੀ ਦੇ ਵਿੱਚ।
ਅੱਛਾ ਜੀ,
ਜਦੋਂ ਵਾਪਸ ਆਏ ਨੇ ਤਾਂ ਉਸ ਵੇਲੇ ਰਿਹਾਨ ਨੂੰ ਫਿਰ ਰੋਕ ਲਿਆ ਗਿਆ, ਰਾਜਕੋਟ ਰੋਕਿਆ ਗਿਆ।
ਉਹ ਅੱਛਾ ਜੀ,
ਕਹਿੰਦੇ ਜੀ ਕਿ ਬਾਈ ਬਹੁਤ ਜ਼ਿਆਦਾ ਉੱਥੇ ਰੌਲਾ ਪਿਆ ਕਿ ਇਹਦੀ ਸਿੰਗਲ ਐਂਟਰੀ ਸੀਗੀ ਵੀਜ਼ੇ ਦੀ।
ਹੂੰ ਹੂੰ
ਹੁਣ ਉਹ ਰੌਲਾ ਪਾ ਲਿਆ ਕਿ ਸਿੰਗਲ ਐਂਟਰੀ ਸੀ, ਅਸੀਂ ਇਹਨੂੰ ਦੁਬਾਰਾ ਐਂਟਰ ਹੋਣ ਨਹੀਂ ਦੇਣਾ। ਫਿਰ ਉਸ ਤੋਂ ਬਾਅਦ ਜਿਹੜਾ ਲੋਕਲ ਮੈਨੇਜਮੈਂਟ ਹੈ ਉੱਥੋਂ ਦਾ ਕ੍ਰਿਕਟ ਦਾ, ਜੋ ਦੇਖਦਾ, ਉਹਨਾਂ ਨੇ ਅੱਗੇ ਆ ਕੇ ਫਿਰ ਇਹਨੂੰ ਉੱਥੋਂ ਜਿਹੜਾ ਹੋਟਲ ਸੀਗਾ ਟੀਮ ਦਾ ਉੱਥੇ ਭਿਜਵਾਇਆ, ਮਤਲਬ ਕਿ ਉੱਥੋਂ ਕੱਢਿਆ, ਕਿਹਾ ਕਿ ਜੋ ਪੇਪਰ ਫਾਰਮੈਲਿਟੀ ਕੋਈ ਰਹਿ ਗਈ ਆ ਜਾਂ ਕੋਈ ਹੋਰ ਹੋਣ ਵਾਲੀ ਆ, ਉਹ ਦੁਬਾਰਾ ਹੋ ਜਾਏਗੀ, ਹੋ ਜਾਏਗੀ, ਕੋਈ ਐਡੀ ਕੋਈ ਗੜਬੜ ਵਾਲੀ ਗੱਲ ਨਹੀਂ ਹੈਗੀ।
ਹੂੰ ਹੂੰ ਜੀ,
ਤਾਂ ਜਾ ਕੇ ਜਦੋਂ ਵੱਡੇ ਆਫੀਸ਼ੀਅਲਸ ਉੱਥੇ ਜਾ ਕੇ ਸਾਰੇ ਇਨਵੋਲਵ ਹੋਏ, ਉਸ ਸਾਰੇ ਤਾਣੇ ਬਾਣੇ ਨੂੰ ਜਦੋਂ ਉਹਨਾਂ ਨੇ ਜਾ ਕੇ ਖੋਲ੍ਹਿਆ, ਫੇਰ ਜਾ ਕੇ ਉਹਨਾਂ ਨੇ ਰਿਹਾਨ ਨੂੰ ਅੱਗੇ ਜਾਣ ਦਿੱਤਾ, ਤਾਂ ਹੀ ਜਾ ਕੇ ਉਹ ਆਪਣੀ ਟੀਮ ਦੇ ਦੂਸਰੇ ਮੈਂਬਰਾਂ ਦੇ ਨਾਲ ਹੋਟਲ 'ਚ ਜਾ ਸਕਿਆ, ਕਿਉਂਕਿ ਉਹ ਜਾਣ ਹੀ ਨਹੀਂ ਸੀ ਦੇ ਰਹੇ ਕਿ ਜਿਹੜਾ ਬਈ ਇਹ ਆ, ਅਸੀਂ ਨਹੀਂ ਜਾਣ ਦੇਣਾ।
ਹੂੰ ਹੂੰ
ਅੱਗੇ ਵੀ ਇਸ ਤਰ੍ਹਾਂ ਦਿੱਕਤ ਹੋਈ ਆ, ਸ਼ੋਏਬ ਬਸ਼ੀਰ ਸੀਗਾ ਸ਼ਾਇਦ, ਉਹ ਵੀ ਇਸ ਤਰ੍ਹਾਂ ਰੋਕਿਆ ਗਿਆ ਸੀਗਾ।
ਹੂੰ ਹੂੰ ਹੂੰ
ਉਹ ਇਨਫੈਕਟ ਉੱਥੇ ਤਾਂ ਕਾਫੀ ਇੱਕ ਵਿਵਾਦ ਛਿੜ ਗਿਆ ਸੀਗਾ।
ਜੀ
ਰੋਹਿਤ ਨੇ ਵੀ ਟਿੱਪਣੀ ਦਿੱਤੀ ਸੀਗੀ ਕਿ ਜੇ ਮੇਰੇ ਹੱਥ ਹੁੰਦਾ ਵੀਜ਼ਾ ਤੇ ਮੈਂ ਬਈ ਕਦੇ ਵੀ ਇਹ ਤਕਲੀਫ ਨਾ ਆਉਣ ਦਿੰਦਾ, ਕੁਛ ਐਸਾ ਉਹਦਾ ਬਿਆਨ ਸੀਗਾ। ਸ਼ਾਇਦ ਜਿਹੜਾ ਨਾਸਰ ਹੁਸੈਨ ਹੈ ਉਹਦੀ ਵੀ ਟਿੱਪਣੀ ਆਈ ਸੀਗੀ ਇਹਦੇ ਤੇ।
ਜੀ ਜੀ,
ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜੀ ਵੀ ਸਮੱਸਿਆ ਆ ਰਹੀ ਹੈ ਇਹਨਾਂ ਦਾ ਤਾਂ ਬਾਈ ਚੁਟਕੀ ਦਾ ਕੰਮ ਹੈ। BCCI ਤੋਂ ਕਿਹੜਾ ਤਾਕਤਵਰ ਹੈਗਾ ਬੋਰਡ ਕ੍ਰਿਕਟ ਦੇ ਵਿੱਚ, ਕੋਈ ਹੈ ਹੀ ਨਹੀਂ ਜੀ।
ਹੂੰ ਬਿਲਕੁਲ। I think Rohit Sharma ਨੂੰ ਸਵਾਲ ਪੁੱਛਿਆ ਗਿਆ ਸੀ ਪਹਿਲੇ ਟੈਸਟ ਮੈਚ ਤੋਂ ਪਹਿਲਾਂ, ਆਹੀ ਰਿਹਾਨ ਦੇ ਵੀਜ਼ੇ ਦਾ ਇਸ਼ੂ ਸੀ, ਤੇ ਉਹਨੇ ਕਿਹਾ ਸੀ ਵੀ ਮੈਂ ਜੇ ਵੀਜ਼ਾ ਦਫ਼ਤਰ 'ਚ, ਮੈਂ ਕਹਿੰਦਾ I think ਉਹਨੇ ਇੱਦਾਂ ਕੁਝ ਕਿਹਾ ਸੀ, ਮੈਂ ਕਿਹੜਾ ਵੀਜ਼ਾ ਦਫ਼ਤਰ 'ਚ ਬੈਠਾ ਵੀ ਮੈਂ ਇਹਦੇ ਬਾਰੇ ਕੁਝ ਤੁਹਾਨੂੰ ਦੱਸ ਨਹੀਂ ਸਕਦਾ, ਇਹੋ ਜਿਹਾ ਕੁਝ ਕਿਹਾ ਸੀ।
ਹਾਂਜੀ ਹਾਂਜੀ, ਹਾਂ ਬਿਲਕੁਲ, ਉਹੀ ਉਹਦਾ ਕਹਿਣ ਦਾ ਮਤਲਬ ਸੀ ਨਾ ਵੀ ਮੇਰੇ ਹੱਥ ਤਾਂ ਹੈ ਨਹੀਂ ਗਾ ਨਾ।
ਯੈਸ, ਹਾਂ ਜੀ ਜੀ ਬਿਲਕੁਲ, ਯੈਸ ਯੈਸ ਯੈਸ,
ਨਹੀਂ ਤਾਂ ਉਹੀ ਕਹਿੰਦੇ ਨਾ, ਕੁਛ ਚੀਜ਼ਾਂ ਉਹਦੇ ਕਹਿਣ ਦਾ ਮਤਲਬ ਕਿ ਕੁਛ ਚੀਜ਼ਾਂ ਸਾਡੇ ਵੱਸੋਂ ਬਾਹਰ ਹੈ, ਉਹ ਚੀਜ਼ਾਂ ਕਿਉਂ ਉਲਝ ਰਹੀਆਂ ਨੇ, ਇਹ ਚੀਜ਼ ਦੇਖਣ ਵਾਲੀ
ਹੂੰ ਬਿਲਕੁਲ। ਹੂੰ ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ। ਖੁਸ਼ਨੁਮਾ ਖਬਰ ਮੈਂ ਇੱਕ ਔਰਤ ਬਾਰੇ ਪੜ੍ਹ ਰਿਹਾ ਸੀ। ਵੈਸੇ ਤੇ ਖੁਸ਼ਨੁਮਾ ਖਬਰ ਤੇ ਇਹ ਬਣਦੀ ਆ ਕਿ ਕਤਰ ਦੇ ਵਿੱਚ ਜਿਹੜੇ ਐਕਸ ਨੇਵੀ ਅਫਸਰ ਫਸੇ ਸੀਗੇ, ਦੇਖ ਲਓ ਕਿ ਮੌਤ ਦੇ ਮੂੰਹ ਚੋਂ ਬਚ ਕੇ ਆ ਗਏ, ਵੱਡੀ ਗੱਲ ਹੈ।
ਜੀ ਜੀ ਬਿਲਕੁਲ, ਯੈਸ, ਜੀ ਜੀ ਜੀ,
ਉਹਨਾਂ ਦੇ ਵਿੱਚ ਇੱਕ ਆਪਣਾ ਸਾਬਕਾ ਸਿੱਖ ਅਫਸਰ ਵੀ ਸੀਗਾ ਪੰਜਾਬ ਤੋਂ, ਉਹ ਵੀ ਆ ਗਿਆ।
ਹੂੰ
ਤੇ ਇਸ ਤਰ੍ਹਾਂ ਮਤਲਬ ਕਿ ਇੱਕ ਬੜੀ ਖੁਸ਼ੀ ਦੀ ਲਹਿਰ ਆ ਕਿ 8 ਜਿਹੜੇ ਸਾਬਕਾ ਹੈਗੇ ਸੀਗੇ ਨੇਵੀ ਅਫਸਰ, ਮੌਤ ਦੀ ਸਜ਼ਾ ਤੋਂ ਬਾਅਦ ਉਮਰ ਕੈਦ ਹੋਈ, ਉਮਰ ਕੈਦ ਤੋਂ ਬਾਅਦ ਫਿਰ ਰਿਹਾਈ ਹੋਈ।
ਹੂੰ
ਇੰਨੀ ਖੁਫੀਆ ਢੰਗ ਨਾਲ ਰਿਹਾਈ ਹੋ ਗਈ ਵਿਜੇ ਜੀ ਕਿ ਇੱਕ ਸਾਬਕਾ ਅਫਸਰ ਦੀ ਵਾਈਫ ਕਤਰ ਦੇ ਵਿੱਚ ਬੈਠੀ ਸੀਗੀ, ਕਿਉਂਕਿ ਇਹਨਾਂ ਨੂੰ ਜੇਲ੍ਹ ਜੂਲ ਦੇ ਵਿੱਚ ਤੇ ਨਹੀਂ ਘੱਲਿਆ ਗਿਆ ਤੇ ਐਵੇਂ ਮੀਡੀਆ ਵਾਲੇ ਅੱਠੇ ਅੱਠ ਮਾਰੀ ਜਾਂਦੇ ਆ।
ਜੀ। ਅੱਛਾ ਜੀ।
ਇਹਨਾਂ ਨੂੰ ਨਾ ਇੱਕ ਅਸਥਾਈ ਉਹਨਾਂ ਨੇ ਬਣਾ ਦਿੱਤਾ ਸੀਗਾ, ਜਿੱਦਾਂ ਕਹਿ ਲਓ ਕਿ ਹਿਰਾਸਤੀ ਕੇਂਦਰ, ਜਿਹਦੇ ਵਿੱਚ ਜਿੰਮ ਵੀ ਸੀ, ਜਿਹਦੇ ਵਿੱਚ ਤਮਾਮ ਸਹੂਲਤਾਂ, ਤੇ ਹਫ਼ਤੇ 'ਚ ਇੱਕ ਦਿਨ ਇਹਨਾਂ ਦੇ ਘਰ ਵਾਲਿਆਂ ਨੂੰ ਅਲਾਉ ਕੀਤਾ ਸੀਗਾ ਕਿ ਤੁਸੀਂ ਆ ਜਾਓ।
ਹੂੰ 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 ਜੀ।
ਇੱਥੋਂ ਤੱਕ ਕਿ ਹਸਪਤਾਲ ਵੀ ਛੋਟਾ ਜਿਹਾ ਉੱਥੇ ਮਤਲਬ ਕਿ ਕਾਇਮ ਕੀਤਾ ਸੀਗਾ।
ਹੂੰ
ਤਾਂ ਇਹ ਸਾਰਾ ਕੁਝ ਸੀਗਾ। ਤਾਂ ਇੱਕ ਸਾਬਕਾ ਅਫਸਰ ਦੇ ਘਰ ਦੇ ਉੱਥੇ ਬੈਠੀ ਸੀ, ਉਹਦੀ ਘਰ ਦੀ ਨੂੰ ਮੈਂ ਸੁਣਿਆ, ਉਹ ਕਹਿ ਰਹੀ ਕਿ ਮੈਨੂੰ ਤਾਂ ਤੜਕੇ 4 ਵਜੇ ਉੱਥੇ ਕਤਰ 'ਚ ਫੋਨ ਗਿਆ ਕਿ ਬਈ ਕਿੱਥੇ ਤੂੰ, ਮੈਂ ਤਾਂ ਘਰੇ ਆ ਗਿਆ।
ਹੂੰ ਹੂੰ ਜੀ ਜੀ।
ਉਹ ਕਹਿੰਦੇ ਮੈਂ ਹੈਰਾਨ, ਕਮਾਲ ਦੀ ਗੱਲ ਵੀ ਸਾਨੂੰ ਤਾਂ ਪਤਾ ਹੀ ਨਹੀਂ।
ਹੂੰ
ਮਤਲਬ ਕਿ ਇਹ ਸਾਰੀ ਵਿਧ ਬਣਾਈ ਗਈ ਆ।
ਜੀ।
ਖੈਰ ਇਹ ਮੈਨੂੰ ਲੱਗਦਾ ਕਿ ਇਹਨਾਂ ਦੇ ਘਰ ਵਾਲਿਆਂ ਵਾਸਤੇ ਬਹੁਤ ਵੱਡੀ ਖਬਰ ਹੈ, ਬਹੁਤ ਵੱਡੀ ਖਬਰ ਹੈ, ਕਿਉਂਕਿ ਇੱਦਾਂ ਲੱਗਦਾ ਸੀਗਾ ਕਿ ਉਹਨਾਂ ਛੱਡਣਾ ਨਹੀਂ ਹੈ, ਪਰ ਬਹੁਤ ਇਹਨਾਂ ਵਾਸਤੇ ਤਾਂ ਰਾਹਤ ਲੈ ਕੇ ਆਈ ਆ ਇਹ ਜ਼ਿੰਦਗੀ।
ਹੂੰ ਜੀ, ਬਿਲਕੁਲ ਬਿਲਕੁਲ।